ਪੁੱਛਦੇ ਆ, ਕਾਕਾ ਤੇਰਾ ਨਾਂ ਕੀ ਹੈ, ਕੀ ਕੰਮ ਕਰਦਾ, ਤੇਰੇ ਪਿਓ ਦਾ ਨਾਂ ਕੀ ਆ ਵਗੈਰਾ, ਕਾਫੀ ਗੱਲਾਂ ਪੁੱਛਦੇ ਆ। ਉਹ ਜਦ ਜਾਂਦਾ, ਉਹ ਕਹਿੰਦਾ ਬਾਈ ਇੱਧਰ ਰੌਲਾ ਠੀਕ। ਰਸ਼ਪਾਲ ਸਿੰਘ ਜੀ, ਹਾਂ ਰਸ਼ਪਾਲ ਸਿੰਘ ਇੱਧਰ ਬਾਈ ਜੀ ਕਾਫੀ ਨਾਮ ਦਿੰਦੇ ਆ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਲਓ ਉਹ ਕਹਿੰਦਾ, ਉਹ ਖੜ ਜਾ, ਆਇਨ ਹੋ ਜਾ, ਆਇਨ ਹੋ ਜਾ। ਉਹ ਮੇਰੀ ਗੱਲ ਸੁਣ ਲਓ ਭਰਾਵੋ, ਮੈਂ ਯਾਰ ਕਿਸੇ ਦੇ ਘਰੇ ਚਲਿਆ ਗਿਆ, ਮੈਂ ਦੇਖਦਾ ਜੇ ਕਿਤੇ ਘਰ ਦੇ ਹੋਏ ਨੌਕਰੀ ਲੱਗ ਜਾਂਗੇ, ਜੇ ਨਾ ਹੋਏ ਤਾਂ ਚਲੇ ਜਾਵਾਂਗੇ। ਮੈਂ ਕੁੰਡਾ ਖੜਕਾ ਕੇ ਦੇਖਦਾ, ਖੜ ਜਾ ਖੜ ਜਾ। ਦਰਵਾਜ਼ਾ ਖੋਲਿਆ ਤਾਂ ਹੈਗਾ, ਗਾਹਾਂ ਜਾ ਕੇ ਦੇਖਦੇ ਆਂ, ਮੈਨੂੰ ਤਾਂ ਲੱਗਦੇ ਆ। ਮੈਂ ਕਿਹਾ ਜੀ ਸਤਿ ਸ੍ਰੀ ਅਕਾਲ ਜੀ, ਮੈਨੂੰ ਨੌਕਰੀ ਰੱਖ ਲਓਗੇ ਜੀ? ਮੈਨੂੰ ਕਹਿੰਦੇ ਕਾਕਾ ਤੇਰਾ ਨਾਂ ਕੀ ਹੈ? ਮੈਂ ਕਿਹਾ ਜੀ ਨਾਂ ਤਾਂ ਮੇਰਾ ਠੀਕ ਠਾਕ ਹੈ, ਮੇਰਾ ਨਾਂ ਤੁਸੀਂ ਟਰੱਕਪੁਰਾ ਸਮਝ ਲਓ। ਮੈਨੂੰ ਕਹਿੰਦੇ ਟਰੱਕਪੁਰਾ ਕਿਵੇਂ ਹੋਇਆ? ਮੈਂ ਕਿਹਾ ਜੀ ਮੇਰੀ ਮਾਂ ਜਗਰਾਵਾਂ ਤੋਂ ਰਾਜਪੁਰੇ ਨੂੰ ਜਾ ਰਹੀ ਸੀ, ਉਹ ਟਰੱਕ 'ਚ ਬੈਠੀ ਸੀ, ਮੈਂ ਉਹਦੇ ਜੰਮਣ ਵਾਲਾ ਸੀ, ਮੈਂ ਟਰੱਕ 'ਚ ਹੀ ਜੰਮ ਪਿਆ ਜੀ। ਆਲੇ ਦੁਆਲੇ ਕੋਈ ਪਿੰਡ ਨਾ ਦੱਸਿਆ, ਮੈਨੂੰ ਟਰੱਕਪੁਰਾ ਕਹਿਣ ਲੱਗ ਗਏ ਜੀ। ਮੈਨੂੰ ਕਹਿੰਦੇ ਭਾਈ ਇਹ ਤਾਂ ਤੇਰਾ ਨਾਂ ਹੋ ਗਿਆ, ਹੁਣ ਤੇਰੇ ਪਿਓ ਦਾ ਨਾਂ ਕੀ ਹੈ? ਮੈਂ ਕਿਹਾ ਜੀ ਪਿਓ ਦੇ ਨਾਂ ਤੋਂ ਤੁਸੀਂ ਕੀ ਲੈਣਾ ਹੈ, ਕੰਮ ਮੇਰੇ ਤੱਕ ਕਿ ਪਿਓ ਤੱਕ ਹੈ? ਮੈਨੂੰ ਭਾਈ ਦੱਸਣਾ ਪਿਆ ਭਾਈ, ਮੈਂ ਉਹਨਾਂ ਨੂੰ ਕਿਹਾ ਜੀ ਲਓ ਲਿਖ ਲਓ, ਮੇਰੇ ਪਿਓ ਦਾ ਨਾਂ ਹੈ ਚਮਨ ਲਾਲ ਗਰਧਾਰੀ ਲਾਲ। ਉਹ ਕਹਿੰਦੇ ਸਾਲਿਆ ਦੋ ਨਾਂ ਕਿਵੇਂ ਹੋ ਗਏ? ਮੈਂ ਕਿਹਾ ਜੀ ਗੱਲ ਸਿੱਧੀ ਹੈ, ਜਿਹੜਾ ਚਮਨ ਲਾਲ ਸੀ ਉਹਦੇ ਨਾਲ ਤਾਂ ਮੇਰੀ ਮਾਂ ਵਿਆਹੀ ਹੋਈ ਸੀ, ਜਿਹੜਾ ਗਰਧਾਰੀ ਲਾਲ ਸੀ ਉਹਦੇ ਨਾਲ ਫਸੀ ਹੋਈ ਸੀ, ਇਸ ਕਰਕੇ ਮੈਂ ਦੋਨਾਂ ਦਾ ਨਾਂ ਲੈ ਦਿੰਦਾ ਸਾਲੇ ਲੰਨ ਨਾਲ ਵਿੱਚ। ਉਹ ਭਾਈ ਮੈਂ ਚੱਲਦਾ, ਹਾਏ ਓਏ ਹੈਕ ਨਾ ਲਾ ਗੰਜਿਆ ਤਾਲੀ ਕਰਦਾ ਕੀ ਤਾੜੀ ਲਾ ਦੇ ਓਏ। ਹਾਂ।